ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤ ਜੀ ਕਾफी ਸਮੇਂ ਦੇ ਬਾਅਦ ਤੁਹਾਡੇ ਰੂਬਰੂ ਹੋਏ ਆ ਤੇ ਆਸੇ ਅੱਗੇ ਜਿਹੜੀਆਂ ਮੇਰੀਆਂ ਅੱਖੀਆਂ ਹੋਈਆਂ ਗੱਲਾਂ ਵਾ ਉਹ ਤੁਹਾਨੂੰ ਬਿਲਕੁਲ ਸੱਚ ਲੱਗਣਗੀਆਂ ਜਿਹੜਾ ਕੌੜਾ ਜ਼ਿੰਦਗੀ ਦਾ ਸੱਚ ਆ ਅੱਜ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿਉਂਕਿ ਅਸੀਂ ਜਿਉਂਦੇ ਜੀ ਇਸ ਸੰਸਾਰ ਦੇ ਵਿੱਚ ਕਈ ਅਸੀਂ ਆਪਣੇ ਭੈਣ ਭਰਾ ਬਣਾ ਲਿੰਦੇ ਆਂ ਕਿ ਆ ਮੇਰੀ ਧਰਮ ਦੀ ਭੈਣ ਬਣ ਗਈ ਆ ਤੇ ਆ ਮੇਰਾ ਧਰਮ ਦਾ ਭਰਾ ਬਣ ਗਿਆ ਪਰ ਆਪਾਂ ਵੇਖੀਏ ਨਾ ਤੇ ਉਹ ਸਾਡੇ ਸਭ ਤੋਂ ਵੱਧ ਦੁਸ਼ਮਣ ਹੁੰਦੇ ਆ ਉਹ ਸਾਡੇ ਭੈਣ ਭਰਾ ਨਹੀਂ ਹੁੰਦੇ ਉਹ ਸਭ ਤੋਂ ਵੱਡੇ ਸਾਡੇ ਦੁਸ਼ਮਣ ਹੁੰਦੇ ਆ ਪਰਖ ਕੇ ਵੇਖ ਲੈਣਾ ਭੈਣ ਬਣ ਕੇ ਤੁਹਾਡੀਆਂ ਜੜਾ ਵਡਣੀਆਂ ਭਰਾ ਬਣ ਕੇ ਤੁਹਾਡੇ ਚੌਂਕਿਆਲ ਵੇਖਣਾ ਉਹ ਸਭ ਤੋਂ ਵੱਡੇ ਤਮੀਨੇ ਬੰਦੀ ਹੁੰਦੀ ਆ ਮੈਂ ਸੰਗਤ ਜੀ ਇਹੋ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਹੜਾ ਜਾਂ ਭੈਣ ਜਾਂ ਭਰਾ ਬਣ ਕੇ ਤੁਹਾਡੇ ਆਣ ਕੇ ਚੌਂਕੇ ਵਾਲ ਵੇਖਦਾ ਨਾ ਉਹਨੂੰ ਉੱਥੇ ਹੀ ਧੱਫੜ ਪਾਓ ਕਿ ਅੱਗੇ ਤੋਂ ਕਿਸੇ ਦਾ ਭਰਾ ਨਾ ਬਣੇ ਤੇ ਭੈਣਾ ਅੱਗੇ ਵੀ ਬੇਨਤੀ ਆ ਵੀ ਭੈਣ ਜੀ ਕਿਸੇ ਦੀ ਭੈਣ ਬਣ ਕੇ ਕਿਸੇ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਮੜੀ ਗਿਆ ਲਿਆ ਕਿਉਂਕਿ ਇਸ ਦੁਨੀਆ ਦਾ ਜਿਹੜਾ ਖੂਨ ਆ ਨਾ ਉਹ ਸਫੇਦ ਉਹ ਚੱਕਾ ਵਾ ਤੇ ਉਹ ਤੇ ਜਿਹੜੇ ਅਸੀਂ ਧਰਮ ਦੇ ਭੈਣ ਤੇ ਭਰਾ ਬਣਾਏ ਹੁੰਦੇ ਆ ਉਹ ਤੇ ਸਾਡਾ ਖੂਨ ਹੀ ਨਹੀਂ ਹੁੰਦਾ ਤੂੰ ਇਹ ਦੱਸੋ ਵੀ ਉਹ ਕਿੰਨੇ ਕੁ ਭਿਆਨਕ ਬੰਦੇ ਹੋਣਗੇ ਇਸ ਕਰਕੇ ਸੰਗਤ ਜੀ ਤੁਹਾਡੇ ਹੱਥ ਜੋੜ ਕੇ ਬੇਨਤੀ ਉਹ ਤੁਹਾਡੇ ਅੱਗੇ ਵੀ ਕਿਸੇ ਨੂੰ ਭੈਣ ਜਾਂ ਭਰਾ ਨਾ ਨੰਬਰ 2 ਦੇ ਉੱਤੇ ਆ ਜਾਂਦੀ ਆ ਸਚਾਈ ਇੱਕ ਮਾਂ ਤੇ ਧੀ ਦੀ ਮਾਂ ਦਾ ਧੀ ਦੇ ਨਾਲ ਜਿਹੜਾ ਪਿਆਰ ਆ ਉਹ ਬਹੁਤ ਜ਼ਿਆਦਾ ਹੁੰਦਾ ਵਾ ਮਾਂ ਨੇ بار-बार ਗਲੀਬਾਲ ਵੇਖਣਾ ਕਿ ਮੇਰੀ ਧੀ ਤੇ ਮੇਰਾ ਜਵਾਈ ਹੋਣਾ ਹੁੰਦਾ ਹੋਣ ਆਉਂਦਾ ਹੋਣ ਆਉਂਦਾ ਭੈਣ ਦਾ ਇਹ ਮਾਂ ਦਾ ਤੇ ਧੀ ਦਾ ਜਿਹੜਾ ਪਿਆਰ ਯੋ ਬੜਾ ਹੁੰਦਾ ਵਾ ਅਤੇ ਉਹ ਪਿਆਰ ਉਨੀ ਦੇਰ ਤੱਕ ਉਹ ਪੇਕੇ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਜਿਹੜੀ ਮਾਂ ਵਾ ਉਹ ਜਿਉਂਦੀ ਆ ਜਦੋਂ ਮਾਂ ਚੜ੍ਹਾਈ ਕਰ ਜਾਂਦੀ ਨਾ ਉਸ ਟਾਈਮ ਦੇ ਉੱਤੇ ਜਿਹੜਾ ਧੀ ਆ ਉਹਦਾ ਪੇਕਾ ਪਰਿਵਾਰ ਖਤਮ ਹੋ ਜਾਂਦਾ ਵਾ ਉਹਦਾ ਪੇਕਾ ਪਰਿਵਾਰ ਨਹੀਂ ਰਹਿੰਦਾ ਪੇਕਾ ਪਰਿਵਾਰ ਉਹਦਾ ਖਤਮ ਹੋ ਜਾਂਦਾ ਜਿੰਨੀ ਦੇਰ ਤੱਕ ਮਾਂ ਘਰ ਦੇ ਵਿੱਚ ਪਈ ਆ ਬਾਕੀ ਰਿਸ਼ਤੇਦਾਰ ਆਉਂਦੇ ਆ ਰੋਂਦੇ ਕਰ ਲਾਂਦੇ ਆ ਤੇ ਪਰਝਾਈਆਂ ਦਲਾਸਾ ਦਿੰਦੀਆਂ ਵਾ ਕਿ ਕੋਈ ਗੱਲ ਨਹੀਂ ਆ ਮੈਂ ਤੇਰੀ ਮਾਂ ਵਾਂ ਮੈਂ ਤੈਨੂੰ ਮਾਂਵਾ ਮਾਂ ਵਾਂ ਦੇਖਾਂਗੀ ਪਰ ਸੰਗਤ ਜੀ ਨਹੀਂ ਉਹ ਜਿਹੜੀ ਪਰਝਾਈ ਹੁੰਦੀ ਆ ਉਹ ਨਣਾਨ ਇੱਕ ਨਣਾਨ ਹੀ ਸਮਝਦੀ ਆ ਪਰਝਾਈ ਨਣਾਨ ਨੂੰ ਨਣਾ ਨਹੀਂ ਸਮਝਦੀ ਆ ਉਹ ਮਾਂ ਨਹੀਂ ਬਣ ਕੇ ਵਗਾਉਂਦੀ ਜੇ ਪ੍ਰਜਾਈਆਂ ਮਾਂ ਬਣ ਜਾਣ ਤੇ ਇਹ ਜਿਹੜੀ ਦੁਨੀਆ ਇਹ ਇੱਕ ਸਵਰਗ ਬਣ ਜੇ ਫਿਰ ਧੀ ਦਾ ਪੇਕੇ ਪਿੰਡ ਜਾਣਾ ਉਹ ਖਤਮ ਹੋ ਜਾਂਦਾ ਵਾ ਇਹ 2 ਨੰਬਰ ਦੀ ਸਜਾਈ ਆ ਤੇ 3 ਨੰਬਰ ਤੇ ਸਜਾਈ ਆ ਆਪਾਂ ਕਰਦੇ ਆ ਇੱਕ ਰਖੜੀ ਦੇ ਧਾਗੇ ਦੀ ਜਿਹੜਾ ਆ ਧਾਗਾ ਵਾ ਧਾਗਾ ਇੱਕ ਭੈਣ ਭਰਾ ਦਾ ਜਿਹੜਾ ਰਿਸ਼ਤਾ ਵਾ ਉਹ ਕਹਿੰਦੇ ਬੜਾ ਗੂੜਾ ਰਿਸ਼ਤਾ ਹੁੰਦਾ ਵਾ ਪਰ ਅੱਜ ਕੱਲ ਦੇ ਸਮੇਂ ਦੇ ਵਿੱਚ ਵੇਖਿਆ ਜਾਵੇ ਕਿ ਇਸ ਧਾਗੇ ਦਾ ਕੋਈ ਮੁੱਲ ਨਹੀਂ ਰਿਹਾ ਭੈਣਾ ਲੱਖ ਚਾਉਣ ਕਿ ਮੈਂ ਆਪਣੇ ਵੀਰ ਨੂੰ ਮੰਨਣ ਜਾਣਾ ਵਾ ਪਰ ਜਿਹੜੇ ਵੀਰ ਹੁੰਦੇ ਨਾ ਉਹਨਾਂ ਦੇ ਵੀ ਉਦੋਂ ਦਿਮਾਗ ਦੇ ਵਿੱਚ ਹੁੰਦਾ ਵੀ ਮੈਂ ਤੇ ਆਪਣੇ ਸਹੁਰੇ ਰਖੜੀ ਬੰਨਣ ਜਾਣਾ ਇਹ ਭੈਣ ਨੇ ਕਿੰਨਾ ਟਾਈਮ ਲਾ ਦੇਣਾ ਕਿੱਥੋਂ ਆਉਣਾ ਇਹ ਸਾਰੇ ਰਿਸ਼ਤੇ ਅੱਜ ਕੱਲ ਬਨਾਵਟੀ ਹੋ ਗਏ ਆ ਇਹਨਾਂ ਰਿਸ਼ਤਿਆਂ ਦਾ ਕੋਈ ਮੁੱਲ ਨਹੀਂ ਹੈਗਾ ਭਰਾ ਤੇ ਭੈਣ ਦਾ ਜਿਹੜਾ ਰਿਸ਼ਤਾ ਹੁੰਦਾ ਹੀ ਉਹ ਖਤਮ ਹੋ ਗਿਆ ਮੈਂ ਉਹਨਾਂ ਨੂੰ ਭਰਾ ਮੰਨਦਾ ਵਾਂ ਜਿਹੜੇ ਭਰਾ ਆਪਣੇ ਭਰਾ ਦੀ ਖਾਤਰ ਆਪਣਾ ਸਾਰਾ ਦਾ ਪੇਚ ਆਪਣੀ ਸਾਰੀ ਜਿਹੜੀ ਜ਼ਿੰਦਗੀ ਦੀ ਦਾ ਪੇਚ ਆ ਉਹ ਆਪਣੇ ਦੂਜੇ ਭਰਾ ਦੇ ਨਾਂ ਤੇ ਲਾ ਦੇਣਾ ਉਹ ਆਪਣੇ ਦੂਜੇ ਭਰਾ ਨੂੰ ਬਾਹ ਫੜਨੇ ਦੂਜੇ ਭਰਾ ਦੀ ਦੂਸਰੇ ਭਰਾ ਨੂੰ ਤਾਂ ਚੁੱਕਣਾ ਉਹ ਭਰਾ ਹੁੰਦਾ ਵਾ ਉਸ ਭਰਾ ਨੂੰ ਸਲੂਟ ਆ ਆ ਦੇ ਲਿਆ ਨਾ ਜਿਹੜਾ ਉਸ ਭਰਾ ਦੇ ਅੱਗੇ ਝੁਕਦਾ ਵਾ ਜਿਹੜਾ ਭਰਾ ਆਪਣੇ ਭਰਾ ਨੂੰ ਉੱਪਰ ਚੁੱਕੇ ਉਹ ਭਰਾ ਨਹੀਂ ਹੁੰਦਾ ਜਿਹੜਾ ਭਰਾ ਭਰਾ ਦੀਆਂ ਲੱਤਾਂ ਖਿੱਚੇ ਉਹ ਭਰਾ ਨਹੀਂ ਹੁੰਦਾ ਜਿਹੜਾ ਆਪਣੀ ਭੈਣ ਨੂੰ ਭੈਣ ਨਾ ਸਮਝੇ ਉਹ ਨਨਾਨ ਪਰਜਾਈ ਦਾ ਰਿਸ਼ਤਾ ਨਹੀਂ ਹੁੰਦਾ ਜਿਹੜੀ ਪਰਜਾਈ ਆ ਕਿ ਲੈ ਇਹਨੇ ਜਾਣ ਕੇ ਪੰਗਾ ਪਾ ਦੇਣਾ ਮੈਂ ਤੇ ਆਪਣੇ ਜਾਣਾ ਮੈਂ ਤੇ ਆਪਣੇ ਪਿੱਕੇ ਨੂੰ ਚੱਲੀ ਆ ਇਹ ਕਿੱਥੇ ਆਉਣ ਡਈ ਆ ਇਹ ਰਿਸ਼ਤਾ ਮਾਂ ਦਾ ਧੀ ਦਾ ਉਨੀ ਦੇਰ ਦਾ ਰਿਸ਼ਤਾ ਵਾ ਜਿਹੜੀਆਂ ਪਰਜਾਈਆਂ ਦਾ ਉਹਨਾਂ ਦਾ ਰਿਸ਼ਤਾ ਕੋਈ ਨਹੀਂ ਹੁੰਦਾ ਤੇ ਨਾ ਹੀ ਪਰਜਾਈਆਂ ਇਹ ਕਹਿੰਦੀਆਂ ਵੀ ਮੈਂ ਇਹ ਉਸ ਨਣਾਲ ਨੂੰ ਇੱਕ ਮਾਂ ਦਾ ਰਿਸ਼ਤਾ ਦਵਾ ਇੱਕ ਉਸ ਨੂੰ ਧੀ ਸਮਝਾਂ ਉਹ ਖਤਮ ਹੀ ਹੱਸਕਤ ਜੀ ਇਹ ਮੈਂ ਜ਼ਿੰਦਗੀ ਦਾ ਜਿਹੜਾ ਸੱਚ ਆ ਉਹ ਸੰਜੀਤ ਤੁਹਾਡੇ ਸਾਹਮਣੇ ਬਿਆਨ ਕੀਤਾ ਕਈਆਂ ਨੂੰ ਤੇ ਗੁੱਸਾ ਜੜਨਾ ਇਹ ਬਾਬਾ ਪਤਾ ਨਹੀਂ ਕੀ ਬੋਲੀ ਜਾਂਦਾ ਪਰ ਸੰਗਤ ਜੀ ਮਾਫ ਕਰਨਾ ਜਿੰਨੂਏ ਲੱਗੇ ਤੇ ਉਹਨਾਂ ਭਰਾਵਾਂ ਨੂੰ ਇਹ ਦੁਬਾਰਾ ਸਲੂਟ ਆ ਜਿਹੜਾ ਭਰਾ ਆਪਣੇ ਭਰਾ ਦੀ ਖਾਤਰ ਆਪਣਾ ਸਾਰਾ ਕੁਝ ਆਪਣੇ ਭਰਾ ਦੇ ਨਾਂ ਲਾ ਦੇ ਇੱਕ ਆਪਣੇ ਭਰਾ ਨੂੰ ਕੀ ਕਹਿੰਦੇ ਹੁੰਦੇ ਉਹਦੀ ਬਾਹ ਫੜਨੀ ਆਪਣੇ ਭਰਾ ਨੂੰ ਤਾ ਚੁੱਕਣਾ ਉਹ ਭਰਾ ਨੂੰ ਸਲੂਟ ਆ ਪਸੀਨੀਆ ਕੀ ਗੱਲਾ ਕਰਦਾ ਹੋਇਆ ਸੰਗਤਜੀ ਖਿਮਾ ਦਾ ਜਾਚਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ